ਮੈਂ ਯਾਰ ਲੇਟ
ਆ ਸਾਡਾ ਬਾਬੂ ਭਾਜੀ, ਕੀ ਹਾਲ ਜੇ? ਅੱਜ ਤੇ ਮੈਂ ਕਮਾਲ ਕਰਤੀ ਭਾਜੀ। ਆ ਇਹ ਸਾਡੀ ਭੈਣ ਜੀ ਨੇ, ਇਹ ਅਗਮ, ਇਹ ਸਾਡੇ ਭੈਣ, ਓਏ, ਇਹ ਸਾਡੇ ਭੈਣ ਜੀ ਨੇ, ਇਹਨਾਂ ਨੂੰ ਅਸੀਂ ਚੀਜੀ ਦੇਣ ਲੱਗੇ ਆ। ਫਤਿਹ ਚੀਜੀ। ਬੱਚੇ ਪੇਰੈਂਟਸ ਮੀਟਿੰਗ ਚੱਲਣ ਡਈ ਆ, ਨਾਲ ਚੱਲਣ ਡਿਆ ਵੇਖੋ।
ਸਤਿ ਸ਼੍ਰੀ ਅਕਾਲ।
ਰਾਜ ਸਾਹਿਬ, ਕੀ ਹਾਲ ਜੀ?
ਤੁਹਾਡੀ ਕਿਰਪਾ ਹੈ।
ਹੋਰ ਰਾਜ ਸਾਹਿਬ, ਰਾਜ ਸਾਹਿਬ ਮਾਈ ਰਾਜ ਸਾਹਿਬ।
ਮੈਂ ਯਾਰ ਲੇਟ
ਆ ਸਾਡਾ ਵੀਰ ਆ ਜੀ, ਇਹ ਭਰਾ ਸਾਡਾ। ਮਿੱਠਾ ਥੋੜਾ ਜਿਹਾ ਪਾਲਾ, ਮਿੱਠਾ ਪਾਲਾ। ਬੀ ਸਾਹਿਬ ਤਾਂ ਅਸੀਂ ਦੇਣ ਨਹੀਂ ਦੇ ਸਕਦਾ, ਬੀ ਸਾਹਿਬ ਸਾਡੀ ਸੇਵਾ ਬਹੁਤ ਕਰਦੇ। ਬੀ ਸਾਹਿਬ।
ਚਲੋ, ਮੈਂ ਤੁਹਾਨੂੰ ਕਰ ਦੂੰਗਾ। ਆਹਨੇ ਨਹੀਂ ਆਹਨੇ, ਮੈਂ ਘਰੇ ਹੋਣਾ।
ਥੋੜਾ ਜਿਹਾ ਮਿੱਠਾ ਪਾਲਾ ਘੱਟ ਹੀ। ਅਸੀਂ ਧਿਆਨਪੁਰ ਆਏ ਆ ਜੀ, ਅੱਜ ਮੀਟਿੰਗ ਆ ਤੇ ਮੀਟਿੰਗ ਦੇ ਪਿੱਛੇ ਮੇਰੇ ਭਰਾ ਸਾਰੇ ਅੱਜ ਚਾਹ ਪੀਣ ਲੱਗੇ। ਬੀ ਸਾਹਿਬ ਨੇ ਚਾਹ ਪੀਈ ਆ।
ਰਾਜਸਥਾਨ ਫੜਿਆ ਗਿਆ।
ਉਹ ਸਾਡਾ ਭਰਾ ਸੇਵਾ ਕਰਦਾ ਸਾਡੀ, ਇਹ ਸਾਡੀ ਸੇਵਾ ਕਿਤੇ।
ਸੌਰੀ। ਮਤਲਬ ਪੰਜ ਨਹੀਂ ਤੇ ਦਸ ਗ੍ਰਾਮ ਸਮਾਨ ਸੀ ਗੁਜਰਾਤ 'ਚ ਸ਼ਰਾਬ ਬੰਦੀ ਹੈ, ਜਿਹੜੀ ਪੰਜਾਬ ਦੀ ਗੱਡੀ ਨਾਲ ਤਲਾਸ਼ੀ ਲੈਣੀ ਲੈਣੀ ਹੈ। ਤੇ ਅਗਲੇ ਨੇ ਘੇਰ ਲਈ ਗੱਡੀ, ਤਲਾਸ਼ੀ ਲਈ। ਮੈਂ ਕਹਿੰਦਾ
ਮਾਨ ਸਾਹਿਬ।
ਆਹੋ, ਤਾਂ ਬੜਾ
ਚਾਹ ਬਣ ਗਈ ਹੈ। ਲਿਆਂਦਾ ਹੀ ਨਹੀਂ, ਲਿਆਂਦਾ ਹੀ ਨਹੀਂ, ਲਿਆਂਦਾ ਹੀ ਨਹੀਂ ਨਾਲ।
ਕਰਾਉਂਦੇ ਆ ਭਰਾ ਮਾਰ।
ਕੱਪੜੇ ਸਾਫ਼ ਕਰਨੇ ਪੈਣੇ ਨੇ ਭੈਣ। ਦਵਾਈ ਇਹ ਦੇਣੀ ਕਿਹਨੂੰ ਆ? ਮੀਟਿੰਗ ਤੋਂ ਆ ਗਏ ਆ ਜੀ ਘਰ ਚੌਂਕ ਚ। ਤੇ ਲੈ, ਇਹ ਕਿਦਾਂ ਨੱਪਿਆ ਤੇ ਨਹੀਂ ਗਿਆ ਇਹਦਾ ਮਾਮਾ? ਸੈਂਸਰ ਹੀ ਨਾ ਖੁੱਲ ਗਈ। ਸੈਂਸਰ ਆ ਓਏ, ਸੈਂਸਰ ਖਰਾਬ ਹੋ ਗਿਆ ਜੀ ਇਹਦਾ। ਹੈ ਮਰਾ ਮਾਨ, ਸੈਂਸਰ ਖਰਾਬ ਹੋ ਗਿਆ ਇਹਦਾ।
ਨਹੀਂ, ਸੈਂਸਰ ਨਹੀਂ ਖਰਾਬ ਹੋਇਆ, ਸੈਲ ਡਾਊਨ ਹੋ ਗਿਆ।
ਇਹ ਹੋ ਗਿਆ। ਲਓ ਜੀ, ਦਲੇਰਾਂ ਦਾ ਇਹ ਸੰਤਰੇ ਦਾ ਜੂਸ ਪੀਣਾ, ਸੰਤਰੇ ਦਾ ਸੰਤਰੇ ਦਾ ਜੂਸ ਪੀਣ ਆ ਗਏ ਆ ਜੀ। ਕੀ ਹਾਲ ਏ? ਕਾਇਮ ਜੇ? ਵਧੀਆ ਜਿਹਾ ਕੱਢੀ ਘੈਂਟ ਜਿਹਾ ਜਰਾ, ਖੱਟਾ ਨਾ ਮੇਰਾ ਵੀਰ ਹੋਏ। ਮਾਮਾ।
ਹਾਂਜੀ ਜਨਾਬ, ਕੀ ਹਾਲ ਹੈ?
ਹੋਰ ਸੁਣਾਓ।
ਉਹ ਵਿੱਚ ਅੱਗੇ ਭਰਿਆ ਇੰਨੀ ਚਿਰ ਭਰ ਗਿਆ, ਵਿੱਚ ਤੇ ਨਹੀਂ ਪਿਆ ਪਹਿਲਾਂ।
ਨਹੀਂ ਨਹੀਂ, ਸੰਤਰੇ
ਹੈਂ,
ਸੰਤਰੇ ਪਾਏ ਵਾਵਾ ਹੀ।
ਮੈਂ ਕਿਹਾ ਪਹਿਲਾਂ ਪਿਆ ਵਿੱਚ। ਅੱਜ ਤੇ ਭੈਣ ਚੋ ਧੁੱਪ ਚੜ੍ਹਨੀ ਨਹੀਂ ਜਾਂਦੀ ਤੇ। ਹੈਂ ਓਏ, ਧੁੱਪ ਅੱਜ ਚੜ੍ਹਨੀ ਨਹੀਂ ਜਾਂਦੀ। ਆ ਦੂਜਾ ਫੇਰ ਆ ਗਏ ਫੌਜੀ। ਹੈਂ,
ਘੜੀ ਨੂੰ ਸ਼ਕਰਕੰਦੀ ਵੀ ਖਾਣੇ ਆ।
ਦੂਜਾ ਫੇਰਾ ਫੌਜੀ ਆ ਗਏ, ਦੂਜਾ ਫੇਰ ਆ ਗਏ ਫੌਜੀ ਆਵੇ ਬੈਂਕਲ।
ਆ ਚੱਲ।
ਓਏ ਆ ਜਿਹੜਾ ਪੀਸ ਕਿਤੇ ਖੱਟਾ ਨਾ, ਇਹ ਆੜਾ ਮਿੱਠਾ ਸੰਤਰਾ। ਸੰਤਰਾ ਕਹਿੰਦਾ ਤਾਂ ਹੈ ਮਿੱਠਾ ਵਾ, ਬਾਕੀ ਵੇਖੋ ਪੀ ਕੇ ਕੀ ਬਣਦਾ। ਹੈਂ,
ਟੋਪੀ ਪਾ ਨਾ
ਮੈਂ ਕਹਿਣ ਡਿਆ ਓਕੇ ਲੱਗਦਾ ਨਹੀਂ ਪਿਆ।
ਆ ਜੂਸ ਪੀਓ ਜੀ, ਮਿੱਠਾ ਖੱਟਾ ਪੂਰਾ। ਕੱਲ ਵੇਖ ਲਈ ਵਲੋਗ ਚ, ਨਾਲ ਤੇਰਾ ਫੋਨ ਆਉਣ ਡਿਆ, ਨਾਲ ਸੁਣ ਡਿਆ। ਠੰਡ ਬੜੀ ਆ ਭੈਣ ਚੋਦ, ਚਾਹ ਪੀਤੀ ਆ ਚਾਰ ਪੰਜ ਵਾਰਾਂ ਤੇ ਇੱਕ ਡਈ ਠੰਡ।
ਤਰਮੋਸ ਹੋ ਗਏ ਖਾਲੀ, ਜਿਹੜਾ ਆ ਜਾ ਬਣਾ ਦੇ।
ਉਹ ਨਹੀਂ, ਚਾਹ ਵੱਧ ਪੀ ਦੀ। ਹੋਰ
ਮੰਮੀ ਨੂੰ ਕਹਿਣਾ ਚਾਹ ਬਣਾ ਲੈ ਇਹਨਾਂ। ਆਉਂਦਾ ਚਾਹ ਚੱਕ ਕੇ ਨਾ।
ਮੈਂ ਤੇਰੇ ਤੋਂ ਇਲਾਵਾ ਮਾਈ ਇਲਾਵਾ ਕੋਸ਼ਿਸ਼ ਕਰਨ ਡਿਆ ਪੂਰੀ। ਮੈਂ ਕੱਢ ਜੂਸ ਪੀ ਕੇ ਆਏ ਆ ਜੀ ਅਜੇ ਤੇ ਦਲੇਰ ਕਹਿੰਦਾ ਠੰਡ ਲੱਗਣ ਡਿਆ ਵੀ ਆ। ਤੇ ਜੂਸ ਪੀਣ ਦਾ ਕੀ ਫਾਇਦਾ ਹੋਇਆ ਜੇ ਠੰਡ ਲੱਗਣ ਡਿਆ ਵੀ ਆ? ਹੈ ਦਲੇਰ, ਜੂਸ ਪੀਣ ਦਾ ਕੀ ਫਾਇਦਾ ਹੋ ਗਿਆ?
ਕਲੇਜਾ ਤੇ ਠੰਡਾ ਹੋਇਆ।
ਚਾਹ ਘੱਟ ਪੀਆ ਕਰੋ ਨਾ, ਚਾਹ ਬਹੁਤ ਜ਼ਿਆਦਾ ਪੀਤੀ ਜਾਂਦੀ ਆ ਤੇ ਇਸ ਕਰਕੇ ਫਿਰ ਉਹ ਕਲੇਜਾ ਕਹਿੰਦਾ ਸੜਦਾ। ਦਲੇਰ ਨਿਕਲੀ ਆ ਕਿਤੇ ਟੂਰ ਤੇ ਬਾਹਰ, ਉਦਾਂ ਤੇ ਅਨੰਦਪੁਰ ਸਾਹਿਬ ਨੂੰ ਜਾਣਾ ਵਾ ਹੁਣ।
ਕੌਣ ਕੌਣ ਫੈਮਿਲੀ ਚੱਲੀ ਆ?
ਮਿਲਦੇ ਆ ਜੀ ਘਰ ਨੂੰ ਚੱਲਣ ਵਾਲੇ ਆ ਹੁਣ ਵੀ। ਸਬਜ਼ੀ ਲੱਲੀ ਆ, ਸਬਜ਼ੀ ਥੋੜੀ ਬਹੁਤੀ ਲੈਣ ਵਾਲੀ ਆ, ਲੈ ਕੇ ਤੇ ਨਿਕਲੀਏ। ਠੰਡ ਬਹੁਤ ਜ਼ਿਆਦਾ ਹੋ ਗਈ ਅੱਜ। ਸਤਿ ਸ਼੍ਰੀ ਅਕਾਲ ਜੀ, ਦਿਨ ਆ ਜੀ ਸ਼ਨੀਵਾਰ ਦਾ ਤੇ ਅੱਜ ਪੇਰੈਂਟਸ ਮੀਟਿੰਗ ਆ ਸ਼ਹਿਬਾਜ਼ ਦੀ ਤੇ ਉਹਦੇ ਨਾਲ ਚੱਲੇ ਆ। ਤੇ ਮਰਕੀ ਆ ਜਾਓ ਨਾਲ ਨਾਲ ਚੱਲਦੇ ਆ ਸਕੂਲੇ, ਉਸ ਤੋਂ ਬਾਅਦ ਫਿਰ ਟਿਊ ਜਾਣਾ ਡਿਊਟੀ, ਫੇਰ ਕਰਦੇ ਆ ਤੁਹਾਡੇ ਨਾਲ ਗੱਲਬਾਤ। ਆ ਜਾਓ ਫਿਰ ਨਾਲ ਨਾਲ ਜੁੜੇ ਰਹੋ ਤੁਸੀਂ ਵੀ। ਲਓ ਜੀ, ਆਪਾਂ ਪੇਰੈਂਟਸ ਮੀਟਿੰਗ ਤੇ ਚੱਲ ਪਏ ਆ ਤੇ ਸ਼ਹਿਬਾਜ਼ ਸਿੰਘ ਬਹਿ ਗਿਆ ਗੱਡੀ 'ਚ, ਮਾਰ ਗਿਆ ਛਾਲ। ਅੱਜ ਫਿਰ ਕੀ ਬਣਨਾ ਵੀ ਪੇਪਰਾਂ ਵਾਲੇ ਪੁੱਛਣਾ ਨਾ ਕੀ ਕਰਨਾ।
ਹਾਂਜੀ।
ਇੰਦਰਜੀਤ ਜਾਣ ਡਿਆ ਗਾੜੀ ਹੋਵੇ। ਇਹ ਕੀ ਹੁਣ ਇਹਨੇ ਸਕੂਟਰੀ ਭਜਾ ਲੈਣੀ ਓ।
ਜਾਂਦਾ ਇੰਦਰਜੀਤ ਵੇ ਮਾਰਦਾ ਛਾਲਾਂ ਗਾੜੀ। ਇੰਦਰਜੀਤ ਨੂੰ ਵੀ ਵਿਚਾਰੇ ਨੂੰ ਪਤਾ ਲੱਗਣਾ ਪੇਰੈਂਟਸ ਮੀਟਿੰਗ ਦਾ। ਵੇਂਦਾ ਵੇ।
ਸਤਿ ਸ਼੍ਰੀ ਅਕਾਲ।
ਰਾਜ ਸਾਹਿਬ, ਕੀ ਹਾਲ ਜੀ?
ਤੁਹਾਡੀ ਕਿਰਪਾ ਹੈ, ਹੋਰ ਸੁਣਾਓ?
ਹੋਰ ਰਾਜ ਸਾਹਿਬ, ਰਾਜ ਸਾਹਿਬ ਮਾਈ ਰਾਜ ਸਾਹਿਬ, ਇੱਕ ਆਹ ਕਾਪੀ ਕਰਿਓ।
ਵਧੀਆ ਚੱਲ ਰਿਹਾ। ਵੀਡੀਓ ਚੱਲਣ ਡਈ ਆ।
ਇਹ ਸਾਡੇ ਭਾਜੀ ਨੇ, ਤੁਸੀਂ ਜਾਣਦੇ ਜੇ ਇਹਨਾਂ ਨੂੰ, ਫੇਮਸ ਨੇ ਸਾਡੇ ਨਾਲ।
ਓਏ ਜੇ ਭਾਵਾਂ ਮੇਰੇ ਕੋਲ ਦੁੱਕੀ ਹੁੰਦੀ ਨਾ।
ਇਹ ਇਹ ਹੁਣ ਥਾਈਲੈਂਡ ਜਾ ਰਹੇ ਨੇ, ਸਿੰਗਾਪੁਰ ਜਾ ਰਹੇ ਨੇ।
ਹਾਂ,
ਨਹੀਂ, ਅਜੇ
ਇਹਨਾਂ ਨੂੰ ਵਧਾਈ ਦੇ ਤੋਂ, ਵਧਾਈ ਦਿਓ ਇਹਨਾਂ ਨੂੰ।
ਉਹ ਜਾਣਾ ਚੱਲਿਆ ਚੱਲਿਆ।
ਅਜੇ ਚਾਂਸ ਬੰਦਾ ਪਿਆ ਵਾ, ਚਲੋ ਮਹਾਰਾਜ ਕਿਰਪਾ ਕਰੇ।
ਨਹੀਂ ਨਹੀਂ, ਇਹ ਸਿੰਗਾਪੁਰ ਜਾ ਕੇ ਬੀਚ ਤੇ ਨਹਾਉਣਗੇ।
ਹਾਂ,
ਕੀ ਹਾਲ ਜੀ ਮਹਾਰਾਜ?
ਵਧੀਆ ਵਧੀਆ, ਕੀ ਹਾਲ ਚਾਲ ਜੀ?
ਇਹ ਬੀਚ ਤੇ ਨਹਾਉਣਗੇ ਸਿੰਗਾਪੁਰ ਜਾ ਕੇ ਠੰਡੇ ਦਾ।
ਠੰਡ ਬੜੀ ਭਰਾ, ਠੰਡ ਬੜੀ ਆ।
ਸਾਲਾ ਹੋਣਗੇ ਫਿਰ ਉਤੇ।
ਮਹਾਰਾਜ, ਇਹ ਕਿਹਦੀ ਕਾਪੀ ਕਰ ਦੋ ਤੇ।
ਇਹ ਵੈਸੇ ਨਾ ਸਾਨੂੰ ਆਪਾਂ ਜਿੱਦਾਂ ਸਾਡਾ ਇਤਿਹਾਸਕ ਏਰੀਆ ਵਾ ਤੇ ਚਲੋ
ਅੱਛਾ ਰਾਜ ਸਾਹਿਬ, ਬੰਦਾ ਕਰਤੀਆਂ ਜੀ ਕਾਪੀਆਂ।
ਕੋਈ ਨਹੀਂ, ਮਾਰ ਆਰਡਰ ਕਾਸ਼।
ਉਹ ਨਾਲ ਦੀ ਤੇ ਆਪਣੀਆਂ
ਕਾਸ਼
ਹਾਂਜੀ,
ਕਾਪੀ ਤੇ ਕਾਪੀਰਾਈਟ ਇਹ ਨਾ ਵੱਜ
ਇਹ ਦੋ ਫਾਰਮਾਂ ਕੱਢਣੇ, ਦੋ ਤੇ ਇੱਕ ਆਧਾਰ ਕਾਰਡ।
ਹਾਂਜੀ, ਕੀ ਕਹਿੰਦੇ?
ਮੈਂ ਨਾ ਪੁਸ਼ਪਾ ਵਿੱਚ ਆ ਜੇ ਤੇ ਮੁੜ ਕੇ ਕਹਿੰਦਾ ਕਾਪੀਰਾਈਟ।
ਹਾਂ, ਡਾਕਟਰ ਸਾਹਿਬ ਦੀ ਕੱਢੋ।
ਨਾਗੀ ਸਾਹਿਬ, ਕਿਸੇ ਦਿਨ ਚੱਲਦੇ ਆ ਤੇ ਫਿਰ ਇਤਿਹਾਸਕ ਕੰਮ ਕਰ ਦਿੰਦੇ ਆ ਸ਼ੁਰੂ,
ਨਹੀਂ, ਚਾਹੀਦਾ ਚਾਹੀਦਾ, ਕਿਉਂਕਿ ਸਾਡਾ ਏਰੀਆ ਹੀ ਇਤਿਹਾਸਕ ਆ ਤੇ ਇਤਿਹਾਸ ਬਾਰੇ ਜਾਣ ਕੇ ਦੇਣੀ ਚਾਹੀਦੀ ਆ ਜਿੰਨੇ ਲਾਗੇ ਲੋਕ ਨੇ।
ਗ੍ਰੰਥ ਕੋਈ ਲੱਭ ਲੈਂਦੇ ਆ। ਹਾਂ, ਬੱਚੇ ਪੇਰੈਂਟਸ ਮੀਟਿੰਗ ਚੱਲਣ ਡਈ ਆ, ਨਾਲ ਚੱਲਣ ਡਿਆ। ਵੇਖੋ ਕਿਦਾਂ ਡਏ ਨੇ ਖਾਣ ਬੱਚੇ ਮੂੰਹ ਵੇਖ।
ਮੈਨੂੰ ਵੀ ਦੇ ਦੋ।
ਕੀ
ਮੈਂ ਵੀ ਖਾ ਲਾਂ।
ਦੱਸ ਟਾਈਮ ਦਾ ਜਾ ਕੇ ਉਥੋਂ
ਉੱਥੋਂ ਹਸਪਤਾਲ ਮੈਂ ਕਢਾ ਲਿਆਉਣੀ ਉਹਦੇ ਕੋਲ ਮੈਡੀਸਨ।
ਹਾਂਜੀ, ਹੋਰ ਦੱਸੋ।
ਮੈਂ ਤਾਂ ਲੈ ਗਿਆ ਹਾਂ ਕੁੜੀਆਂ ਦਾ, ਮਨਜਿੰਦਰ ਨੇ ਲੈਣੀਆਂ ਸੀ। ਮਨਜਿੰਦਰ ਆ ਗਿਆ। ਮਨਜਿੰਦਰ, ਭਣੇਵੇਂ ਹੱਥ ਕਰਨੀ ਕਿ ਆਪਣੇ ਹੱਥ?
ਹਾਂਜੀ। ਨਹੀਂ, ਘਰ ਉਹ ਨਾਲੇ ਉਹ ਲੈ ਜਾਂਦੇ ਛੋਟੇ ਬੱਚੇ ਦੁਕਾਨ ਤੋਂ ਛੋਟੀ, ਤੇ ਕੁਝ ਬੱਚੇ ਚਲਾ ਲੈਣਗੇ ਆਪਣੇ।
ਅੱਛਾ, ਇਹ ਤਾਂ ਹੋਰ ਅੰਕੂ ਭਾ, ਅੰਕੂ ਭਾ ਮਾਲ ਉੱਡ ਗਿਆ ਮਿੰਟੋ ਮਿੰਟ।
ਵਧੀਆ ਭਾਜੀ।
ਹੈਂ,
ਹਾਂਜੀ ਹਾਂਜੀ ਭਾਜੀ, ਵੇਖ ਗਿਆ ਜੇ, ਮਾਲਕੋ ਰਹਿ ਗਿਆ ਥੋੜਾ, ਬਸ ਦੋ ਦਿਨ ਦਾ ਮੇਲਾ ਰਹਿ ਗਿਆ।
ਮੈਂ ਚੰਗੇ ਵੇਲੇ ਟਾਈਮ ਨਾਲ ਲੈ ਗਿਆ, ਨਹੀਂ ਤਾਂ ਬਹੁਤੀ ਭੀੜ ਦੇ ਵਿੱਚ ਇਦਾਂ ਦੀ ਜਨਾਨੀ ਦੇ ਨਾਲ ਰੌਲਾ ਪੈਂਦਾ ਹੋਵੇ ਤੇ ਅਸੀਂ ਗੁੱਡੀ ਕਿੱਦਾਂ ਲੈ ਲਈਏ?
ਨਹੀਂ, ਉਹ ਵੀ ਇਦਾਂ ਦੇ ਮਹਾਰਾਜ, ਇਦਾਂ ਦੇ ਬੜੇ ਆਉਣੇ ਆ ਤੇ ਦਿਹਾੜੀ ਦੇ।
ਨਹੀਂ, ਇਦਾਂ ਜਨਾਨੀ ਦੇ ਅਸੀਂ ਨਹੀਂ ਲੈ ਸਕਦੇ ਸਮਾਨ ਭਰਾ ਅਸੀਂ।
ਨਾ ਜੀ ਨਾ, ਗੁੱਡੀ ਅਸਲ ਤੇ ਉਹਨਾਂ ਕੋ ਆਪ ਪਾਟੀ ਆ ਬਾਹਰ, ਉਹ ਜਿ- ਜਦੋਂ ਲੈ ਕੇ ਜਨਾਨੀ ਨੇ ਫੜੀ ਵੀ ਸੀ ਨਾ, ਉਦੋਂ ਪਾਟ ਗਈਆਂ।
ਅੱਛਾ, ਓਏ ਜਨਾਨੀ ਜਾਤ ਨਾਲ ਨਹੀਂ ਵਾਰਾ ਸਕਦਾ।
ਜਨਾਨੀ ਜਾਤ ਵਾਕਈ ਵੈਸੇ ਨਹੀਂ ਜਾਂਦਾ ਜਨਾਨੀ ਜਾਤ ਨਾਲ।
ਹਾਂ, ਇਹ ਤਾਂ ਹੈ।
ਇਹ ਪੈਣੀ ਵੀਹ ਰੁਪਏ।
ਇਹ ਤੇ ਤੇਰੀ ਗੱਲ ਸਹੀ ਹੈ।
ਨਹੀਂ ਭਾਜੀ, ਪਹਿਲੇ ਮੈਂ ਕਹਿ
ਉਹ ਤਾਂ ਪੁਰਾਣਾ ਗਾਹਕ ਹੈ ਉਹਦਾ, ਫਿਰ ਮੈਂ ਥੋੜਾ ਵਿੱਚ ਗੱਲ ਕਰ ਸਕਦਾ ਹਨਾ।
ਅਸੀਂ ਅਸੀਂ ਵੀ ਬੋਲਦੇ, ਅਸੀਂ ਵੀ ਨਹੀਂ ਬੋਲ ਸਕਦੇ।
ਮੈਂ ਸਮਝਿਆ, ਮੈਂ ਸੱਜਣ ਤਾਈ। ਆਹੋ, ਇਹ ਪੁਰਾਣੀ ਗਾਹਕੀ ਆ ਦੀ
ਇਹਨਾਂ ਨੇ ਆਪਣੀ ਰਿਸ਼ਤੇਦਾਰੀ।
ਨਾ। ਬਾਬੂ ਭਾਜੀ, ਕੀ ਹਾਲ ਜੇ? ਅੱਜ ਤੇ ਮੈਂ ਕਮਾਲ ਕਰਤੀ ਭਾਜੀ, ਰੰਗ ਬਦਲ ਗਿਆ ਹੈ।
ਡਾਕਟਰ ਸਾਹਿਬ ਕਿੱਦਾਂ? ਹੂੰ,
ਸਤਿ ਸ਼੍ਰੀ ਅਕਾਲ ਭਾਜੀ।
ਸਾਡੀ ਪਾਰਟੀ ਦਾ ਰੰਗ ਆ।
ਅੱਜ ਤੇ ਮੈਂ ਹੱਥ ਕਰ ਦਿੱਤੀ ਵੀਰ ਨੇ ਆਏ।
ਠੀਕ ਹੈ, ਠੀਕ ਹੈ।
ਇਹ ਮੈਨੂੰ ਵੀ ਦੇ ਇਹਦੇ ਨਾਲ ਦਾ ਇੱਕ ਬੰਨਾ ਪੱਗ ਦੇ ਮੈਨੂੰ ਲੈ ਕੇ।
ਮੈਂ ਦੇ ਤੇ ਦੇਣਾ, ਮੈਂ ਤੇਰੇ ਕੋਲ ਬਚਣਾ ਨਹੀਂ ਉਹ।
ਕਿਉਂ? ਚੱਲ ਭਾਜੀ ਸਾਹਮਣੇ ਹੀ, ਭਾਜੀ ਸਾਹਮਣੇ ਹੀ, ਭਾਜੀ ਖਲੋ ਰੋ ਭਾਜੀ, ਆ ਵੀਡੀਓ ਬਣਦੀ ਆ, ਭਾਜੀ ਸਾਹਮਣੇ ਆ। ਜੇ ਮੈਂ ਨਾ ਸਵੇਰੇ ਭਾਜੀ ਕੋ ਬੰਨ ਕੇ ਆਵਾਂ ਤਾਂ ਮੇਰੇ ਗੱਲ ਸੁਣ। ਚੱਲ ਆ ਭਾਜੀ ਲੱਗਾ ਜੇ ਮੈਂ ਲੈਣ ਪਾ ਕੇ ਤੈਨੂੰ। ਮੈਂ ਤੈਨੂੰ ਅੱਗੇ ਉੱਥੇ ਸਰਪੰਚ ਨੂੰ ਕਿਹਾ ਮੈਂ ਮੈਂ ਸਾਡੀ ਭੈਣ ਜੀ ਨੇ ਇਹ ਅਗਮ, ਇਹ ਸਾਡੇ ਭੈਣ ਓਏ, ਇਹ ਸਾਡੇ ਭੈਣ ਜੀ ਨੇ, ਇਹਨਾਂ ਨੂੰ ਅਸੀਂ ਚੀਜ਼ੀ ਦੇਣ ਲੱਗੇ ਆ। ਫਤਿਹ, ਚੀਜ਼ੀ ਖਾਣੀ ਹੂੰ? ਚੀਜ਼ੀ ਖਾਣੀ ਚੀਜ਼ੀ? ਆ ਜਾ ਛੇਤੀ ਆ ਥੱਲੇ। ਓਏ ਆ ਲੈ, ਹੈ ਨਹੀਂ ਬਣਾਉਣ ਡਿਆ, ਹੈ ਨਹੀਂ ਬਣਦੀ ਆ ਵੇਖ, ਓਏ ਹੈ ਨਹੀਂ ਕੀ ਆ ਵੇਖ ਲੈ, ਇੱਕ ਮੈਂ ਦੱਸੀ ਇਹਨੂੰ, ਆ ਵੇਖ ਲੈ, ਹੈ ਨਹੀਂ ਨਾ ਬਣਦੀ।
ਬਣੀ ਨਹੀਂ ਉਦਾਂ ਹੀ ਕਹਿਣ ਦੇ। ਹਾਂ, ਬਣੀ ਨਹੀਂ, ਉਦਾਂ ਕੀਤਾ।
ਆਹੋ ਓਏ ਆ ਵੇ, ਆ ਵੇਖ ਲੈ, ਆ ਵੇ, ਆ ਲੈ ਫੜ ਚੀਜ਼ੀ। ਆ ਚੀਜ਼ੀ ਨਹੀਂ ਲੈਣ ਡਈ, ਚੀਜ਼ੀ ਨਹੀਂ ਲੈਣ ਡਈ।
ਹਾਂ, ਨਹੀਂ ਬਣਦੀ ਵੀਡੀਓ, ਕੈਮਰਾ ਬੰਦ।
ਆ ਲੈ ਓਏ, ਫੜਾ ਦੇ ਇਹਨੂੰ। ਚਾਚਾ ਜੀ ਨੇ ਕੋਠੀ ਪਾਈ ਆ, ਤੁਹਾਨੂੰ ਵਿਖਾਉਣਾ, ਨਾਲੇ ਬਗੀਚੀ ਕੀ ਆਂਦੇ ਨੇ ਇਹਨੂੰ, ਪਾਰਕ। ਆ ਵੇਖੋ, ਚਾਚੀ ਠੀਕ ਨਹੀਂ ਸੀ, ਫੋਨ ਕਰਨ ਡੇ ਸੀ ਮੈਨੂੰ ਵੀ ਦਵਾਈ ਲੈਣ ਜਾਣਾ ਆ, ਸੈਰ ਕਰਨ ਵਾਸਤੇ ਆ। ਆ ਵੇਖੋ ਕਿਆ ਸੋਹਣੀ ਪਾਰਕ ਬਣਾਈ ਆ ਹੈ। ਚਾਚਾ ਸਾਡਾ ਵੈਸੇ ਹੀ ਸ਼ੌਕੀਨ ਆ। ਆਹੋ, ਬਹਿਣ ਨੂੰ ਘਾਹ, ਗਰਮੀਆਂ 'ਚ ਨਜ਼ਾਰਾ ਆਉਂਦਾ ਇੱਥੇ ਬਹਿਣ ਦਾ। ਕੋਠੀ ਬਹੁਤ ਘੈਂਟ ਪਾਈ ਆ। ਇੱਧਰ ਸਬਜ਼ੀਆਂ, ਆਹੋ, ਬਤਾਊਆਂ ਨੂੰ ਢੱਕਤਾ ਇੱਧਰ। ਪੂਰਾ ਵੀਆਈਪੀ ਮਾਹੌਲ ਆ ਕੇ ਸੈਰ ਕਰਨ ਨੂੰ। ਤੁਸੀਂ ਵੇਖੋ ਕਿੱਡੀ ਸੋਹਣੀ ਜਗ੍ਹਾ ਬਣਾਈ। ਐਦਾਂ ਬੰਦਾ ਸਵੇਰੇ ਸਵੇਰੇ ਉੱਠ ਕੇ ਸੈਰ ਕਰੇ ਤਾਂ ਐ ਕਿਉਂ ਨਹੀਂ ਲਹੂ ਵਧਣਾ, ਨਜ਼ਾਰਾ ਆਉਂਦਾ ਪੂਰਾ। ਹੁਣ ਦਵਾਈ ਲੈਣ ਜਾਣਾ, ਚਾਚੀ ਠੀਕ ਨਹੀਂ ਆ, ਚਾਚੀ ਦਵਾਈ ਲੈ ਆਈਏ, ਫੇਰ ਜਾਣਾ ਰਨਿੰਗ ਤੇ। ਫੇਰ ਮਿਲਦੇ ਆ ਤੁਹਾਨੂੰ ਰਨਿੰਗ ਤੋਂ ਆਣ ਕੇ। ਜਗਜੀਤ ਨੇ ਦਿੱਤੇ ਸੀ ਬਿਸਕੁਟ ਨਿਆਣਿਆਂ ਵਾਸਤੇ ਡੇਰਿਓਂ ਲੈ ਕੇ, ਤੇ ਉਹ ਮੋਪੜ ਦੇ ਵਿੱਚ ਹੀ ਪਏ ਰਹਿ ਗਏ, ਮੈਨੂੰ ਭੁੱਲ ਗਿਆ ਚੇਤਾ। ਮੁੜ ਕੇ ਜਗਜੀਤ ਨੇ ਫੋਨ ਕੀਤਾ ਤੇ ਮੈਂ ਦੇ ਗਿਆ। ਉਹਦੀ ਬੇਟੀ ਉਹ ਜਿਹੜੀ ਮੂੰਹ ਢੱਕਣ ਡਈ, ਤੇ ਉਹਦੀ ਬੇਟੀ ਡਈ ਸੀ ਤੇ ਬੇਟੀ ਨੂੰ ਸਤਾਉਣ ਡਏ ਆ। ਮੈਂ ਕਿਹਾ ਤੇਰੀ ਵੀਡੀਓ ਬਣਾਉਣੀ ਬਣਾਉਣੀ ਆ, ਬੜੀ ਸੰਗਦੀ ਆ ਉਹ। ਤੇ ਮੁੜ ਕੇ ਆ ਗਿਆ ਚਾਚਾ ਜੀ ਦਾ ਫੋਨ, ਹੁਣ ਚਾਚੀ ਜੀ ਠੀਕ ਨਹੀਂ ਗੇ, ਉਹਨਾਂ ਨੂੰ ਦਵਾਈ ਦਵਾਉਣੀ ਆ। ਦਵਾਈ ਦਵਾ ਕੇ ਆਣ ਕੇ ਫਿਰ ਬਾਅਦ 'ਚ ਜਾਣਾ ਰਨਿੰਗ। ਕੱਲ ਵੀ ਨਹੀਂ ਗਏ, ਹੁਣ ਜਾਣਾ ਰਨਿੰਗ ਤੇ। ਚਲੋ ਮਿਲਦੇ ਆ ਫਿਰ, ਦਵਾਈ ਦਵਾ ਲਈਏ, ਫਿਰ ਬਾਅਦ ਚ ਆਣ ਕੇ।
ਪਾਰਕ ਤੇ ਇਸ ਕਰਕੇ ਵਿਖਾਈ ਆ ਵੀ ਕਿੱਡੀ ਸੋਹਣੀ ਪਾਰਕਿੰਗ ਬਣਾਈ ਆ, ਮਤਲਬ ਅਹ ਜਿਹੜੀ ਪਾਰਕ ਆ ਆਪਣੀ ਫਿਰਨ ਤੁਰਨ ਵਾਲੀ, ਬਗੀਚਾ ਜਿਹਨੂੰ ਆਂਦੇ ਆ, ਕਿੱਡੀ ਸੋਹਣੀ ਲੱਗੀ ਆ। ਇਸ ਕਰਕੇ ਤੁਹਾਨੂੰ ਵਿਖਾਇਆ ਵੀ ਇਦਾਂ ਦਾ ਬਣਾਉਣਾ ਚਾਹੀਦਾ, ਸੋਹਣਾ ਲੱਗਦਾ। ਕਿੱਥੇ ਗੁੱਡੀ ਕਿੱਥੇ ਆ? ਓ ਵੇਖੋ ਕਿੱਥੇ ਲਾਈ ਗੁੱਡੀ।
ਸੱਤ ਗੁੱਡੀਆਂ ਵੱਡੀਆਂ ਅੱਜ।
ਬੱਲੇ ਬੱਲੇ, ਬੱਦਲ ਹੀ ਬੜਾ ਤੇ ਪਿੰਡ ਵੇਖੋ ਕਿਦਾਂ ਦਾ ਲੱਗਣ ਡਿਆ, ਹਨੇਰਾ ਹੋ ਗਿਆ ਤਾਂ ਲੋਜ ਆਪਣ ਡਈ। ਪਿੰਡ ਆਪਣਾ ਚੰਡੀਗੜ੍ਹ ਹੀ ਲੱਗਦਾ ਓਏ। ਕੁੜੀ ਆ ਜਾ ਤੁਹਾਨੂੰ ਖਲੋੜਾ ਜਰਾ। ਇਹ ਕਹਿੰਦਾ ਪੇਚਾ ਲਾਓ।
ਦੇ ਦੇ ਢੇਲ ਦੇ ਦੇ।
ਹੈ ਓਏ।
ਆ ਪੰਚ ਨੇ ਵਿੱਚ ਰਾਤ।
ਕੀ ਕਹਿੰਦਾ ਪੇਚਾ ਲਾਓ? ਉਹ ਟੇਪ ਜੀ ਵਲੇਟ ਲਾ ਉਂਗਲਾਂ ਨੂੰ, ਐਵੇਂ ਵਢਾ ਲੇਗਾ ਉਂਗਲਾਂ ਕਿਤੇ।
ਢਿੱਲ ਛੱਡ ਹੁਣ, ਕੀ ਕਰਨ ਆ?
ਆ
ਉਹਨੇ ਫੇਰ ਘੁੰਮ ਜਾਣਾ ਉਹਨੇ।
ਇਹ ਹੁਣ ਕੰਮ ਲਗਾਤਾਰ ਰਹਿਣਾ ਚਾਰ ਪੰਜ ਦਿਨ ਵੀ ਇਹੋ ਹੀ ਰੌਲਾ, ਗੁੱਡੀਆਂ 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 ਗੁੱਡੀਆਂ। ਓ ਵੇ ਕਿੱਥੇ ਲਾਈ ਆ ਨਾ। ਚਲੋ ਮੈਂ ਚੱਲਿਆ ਰਨਿੰਗ ਤੇ, ਚੱਲੋ ਮੈਂ ਚੱਲਿਆ ਹੀ ਦੌੜ ਲਾਉਣ।